ਉਹ ਸ਼ੀਤਲ ਸ਼ਾਹ, ਕੀ ਕਰਨਾ ਪੰਜ ਨੂੰ, ਤੂੰ ਚਾਰ ਨੂੰ ਕੱਢ, ਪੰਜ ਨੂੰ ਕਿਉਂ ਕੱਢਣਾ? ਚਾਰ ਨੂੰ ਛੱਡ, ਤੂੰ ਅੱਜ ਕੱਢ, ਅੱਜ ਨਹੀਂ ਹੁਣੇ ਕੱਢ। ਜਿੱਦਾਂ ਉਹ ਬੋਲ ਰਹੇ ਸੀ, ਉਹਨਾਂ ਦੇ ਚਿਹਰੇ ਤੋਂ ਇੱਕ ਖੌਫ ਸੀ, ਡਰ ਸੀ। ਉਹ ਕਿਸ ਚੀਜ਼ ਦਾ ਡਰ ਸੀ? ਕਿ ਉਹਨਾਂ ਦੀ ਜਿਹੜੀ ਸੀਟ ਹੈ ਉਹਨਾਂ ਦੇ ਹੱਥੋਂ ਜਾ ਰਹੀ। ਕਿ ਸੀਐਮ ਸਾਹਿਬ ਤੁਸੀਂ ਇੰਨਾ ਕੁਝ ਬੋਲ ਗਏ, ਇਹ ਗੱਲ ਤੇ ਕਿਤੇ ਨਹੀਂ ਕਹੀ ਕਿ ਲਿਆ ਜੇ ਤੇਰੇ ਕੋਲ ਕੋਈ ਪ੍ਰੂਫ ਹੈ ਤੇ ਲੈ ਕੇ ਆ। ਮੈਂ ਤੇ ਇਮਾਨਦਾਰ ਮੁੱਖ ਮੰਤਰੀ ਹਾਂ ਤੇ ਮੈਂ ਟੋਕਾ ਮੁੱਖ ਮੰਤਰੀ ਹੀ ਨੂੰ ਦੇਵਾਂਗਾ ਪੰਜਾਬ ਦੇ। ਤੇ ਮੁੱਖ ਮੰਤਰੀ ਜੇ ਅਗਰ ਨੈਤਿਕ ਆਧਾਰ ਤੇ ਕਹਿੰਦੇ ਕਿ ਮੈਂ ਜ਼ਰੂਰ ਇਮਾਨਦਾਰੀ ਦੇ ਨਾਲ ਫੈਸਲਾ ਲਵਾਂਗਾ, ਤੇ ਲੈ ਲੈਣ ਮੁੱਖ ਮੰਤਰੀ।
ਚਰਨਜੀਤ ਸਿੰਘ ਚੰਨੀ ਵੱਲੋਂ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਨੂੰ ਦੇਤੀ ਤਾਂ ਕਿੱਸਾ ਹੀ ਖਤਮ ਹੋ ਜਾਏਗਾ, ਮੇਰੇ ਕੋਲੇ ਲੈ ਕੇ ਆਓ, ਮੈਂ ਜਨਤਕ ਕਰਦਾ।
ਕਿ ਜਾਂ ਰਹੇਗਾ ਚੰਨੀ, ਜਾਂ ਰਹੇਗਾ ਚਿੱਟਾ। ਤੇ ਅੱਜ ਉਹਨਾਂ ਨੂੰ ਐਮਪੀ ਬਣੇ ਨੂੰ ਇੱਕ ਮਹੀਨਾ ਹੋ ਗਿਆ। ਤੁਸੀਂ ਇੱਕ ਐਮਪੀ ਹੋ ਅੱਜ, ਪੂਰਵ ਸੀਐਮ ਹੋ। ਮੈਂ ਚਲੋ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਬੁਲਾਓ ਸਵੇਰੇ ਤੁਸੀਂ ਭਗਵੰਤ ਮਾਨ ਨੂੰ, ਜਿੱਥੇ ਤੁਸੀਂ ਬੁਲਾਓਗੇ ਮੈਂ ਤੁਹਾਡੇ ਨਾਲ ਜਾ ਕੇ ਇਹ ਸਾਰੇ ਪ੍ਰੂਫ ਦੇਣ ਨੂੰ ਤਿਆਰ ਹਾਂ। ਮੈਂ ਤੇ ਕੋਈ ਫਾਲਤੂ ਬੋਲਿਆ ਨਹੀਂ, ਇਹੀ ਮੇਰੇ ਬਾਰੇ ਕਹਿ ਰਹੇ ਆ ਕਿ ਗਿਆਰਾਂ ਤੋਂ ਬਾਅਦ ਟੰਗ ਦਿਆਂਗੇ, ਦੇਖ ਲਾਂ ਗਿਆਰਾਂ ਤੋਂ ਬਾਅਦ ਸ਼ੀਤਲ ਸ਼ਾਹ ਤੁਹਾਨੂੰ ਦੱਸੂ ਮੈਂ ਕਿ ਪੰਗਾ ਕਿੱਦਾਂ ਪਾਈਦਾ। ਮੈਂ ਕੀ ਹੈਗਾ, ਕਦੀ ਮੈਨੂੰ ਡਰੱਗ ਮਾਫੀਆ ਬਣਾ ਦਿੰਦੇ ਆ, ਕਦੀ ਦਲ ਬਦਲੂ ਕਹਿ ਦਿੰਦੇ ਆ, ਕਦੀ ਪਲਟੂ ਕਹਿ ਦਿੰਦੇ ਆ। ਤੁਹਾਡੇ ਕੋਲ ਮੇਰੇ ਖਿਲਾਫ ਕੋਈ ਐਵੀਡੈਂਸ ਹੈ? ਦਿਓ, ਕਰੋ ਕਾਰਵਾਈ ਮੇਰੇ ਖਿਲਾਫ ਕਰੋ, ਮੇਰੇ ਕੋਲ ਹੈ ਐਵੀਡੈਂਸ ਤੁਹਾਡੇ ਖਿਲਾਫ। ਬਦਮਾਸ਼ਾਂ ਨੂੰ ਬੂਟ ਦੇ ਦਿੱਤੇ ਆ, ਅੱਜ ਬਦਮਾਸ਼ਾਂ ਨੂੰ ਸਰੋਪੇ ਪਾ ਕੇ ਆਮ ਆਦਮੀ ਜੁਆਇਨ ਕਰਾ ਰਹੀ ਹੈ। ਤੁਹਾਡੇ ਐਮਐਲਏ ਕੋਲ ਰਿਸ਼ਵਤ ਲੈ ਲੈਂਦਾ ਪੱਚੀ ਲੱਖ ਸਹੀ ਸੀ, ਤੁਹਾਡੇ ਐਮਐਲਏ ਕਰਕੇ ਮੈਂ ਲਾਟਰੀ ਸਟਾਲ ਚੱਲਣ ਦਿੰਦਾ ਤੇ ਮੈਂ ਬਹੁਤ ਵਧੀਆ ਐਮਐਲਏ ਸੀ, ਇਮਾਨਦਾਰ ਐਮਐਲਏ ਸੀ। ਮੇਰੀ ਬੇਟੀ ਨੇ ਅਪੀਲ ਕੀਤੀ ਹੈ ਕਿ ਮੇਰੇ ਬਾਪ ਨੂੰ ਇਨਸਾਫ ਦਿਓ, ਮੇਰਾ ਬਾਪ ਇੰਨਾ ਗਲਤ ਨਹੀਂ ਹੈ ਜਿੱਦਾਂ ਬਣਾਇਆ ਜਾ ਰਿਹਾ। ਇੱਕ ਬਾਪ ਨੂੰ ਕਿਹਾ ਜਾਵੇ ਕਿ ਤੂੰ ਕ੍ਰਿਮੀਨਲ ਹੈ, ਤੂੰ ਪਲਟੂ ਰਾਮ ਹੈ, ਤੂੰ ਦਲਾਲ ਹੈ, ਬੜਾ ਹੀ ਕਿੱਦਾਂ ਕਿੱਦਾਂ ਦੇ ਇਲਜ਼ਾਮ ਲਗਾਏ ਜਾ ਰਹੇ ਆ। ਕਦੀ ਕੋਈ ਧੀ ਆਪਣੇ ਬਾਪ ਬਾਰੇ ਸੋਚ ਨਹੀਂ ਸਕਦੀ। ਜਦ ਤੱਕ ਕੋਈ ਬੰਦਾ ਇਹਨਾਂ ਦੇ ਵਿੱਚ ਰਵੇ ਉਹ ਸਹੀ ਹੈ, ਜਦੋਂ ਇਹਨਾਂ ਨੂੰ ਛੱਡ ਦੇਵੇ ਗਲਤ ਹੈ। ਆਪਣੀ ਪਾਰਟੀ ਨੂੰ ਨਾਲ ਲੈ ਕੇ ਕੇਂਦਰ ਸਰਕਾਰ ਕੋਲ ਜਾਊਂਗਾ ਜਾਂ ਸੀਬੀਆਈ ਜਾਂਚ ਕਰਾਊਂਗਾ, ਈਡੀ ਕੋ, ਜਿੱਥੋਂ ਵੀ ਬਣੀ।
ਪਾਰਟੀ ਦੇ ਉਮੀਦਵਾਰ ਉਹਨਾਂ ਵੱਲੋਂ ਵੀ ਇਲਜ਼ਾਮਾਤ ਲਗਾਏ ਗਏ ਆ ਕਿ ਦੋ ਸਾਲਾਂ ਦੇ ਵਿੱਚ Sheetal Angural ਨੇ ਕੁਝ ਨਹੀਂ ਕੀਤਾ।
ਇਹ ਮਹਿੰਦਰ ਭਗਤ ਜੀ ਦੇ ਪਿਤਾ ਜਦੋਂ ਮਿਨਿਸਟਰ ਸੀ, ਇਹ ਸਾਰੀ ਮਿਨਿਸਟਰੀਆਂ ਚਲਾਉਂਦੇ ਸੀ, ਇਹਨਾਂ ਦਾ ਹੀ ਪਰਿਵਾਰ ਵੀ ਵਿਕਵਾਉਂਦਾ ਸੀ। ਕਿ ਉਹਨਾਂ ਦਾ ਹੀ ਐਮਐਲਏ ਇਹ ਵੀ ਕਹਿ ਰਿਹਾ ਕਿ ਇਸ ਸਰਕਾਰ ਨੇ ਬਰਬਾਦ ਕਰਤਾ, ਦੁੱਕੀ ਦਾ ਕੰਮ ਨਹੀਂ ਕੀਤਾ।
ਘਰ ਦਾ ਭੇਤੀ ਲੰਕਾ ਢਾਏ। ਜਦੋਂ ਪਾਰਟੀ ਦੇ ਵਿੱਚ ਸੀ ਉਦੋਂ ਸਵਾਲਾਤ ਨਹੀਂ ਚੁੱਕੇ ਗਏ, ਜਦੋਂ ਤੋਂ ਪਾਰਟੀ ਛੱਡੀ ਹੈ ਲਗਾਤਾਰ ਨਵੇਂ-ਨਵੇਂ ਖੁਲਾਸੇ ਕਰਦੇ ਰਹਿੰਦੇ ਹੋ। ਲਗਾਤਾਰ ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਅਖਾੜਾ ਭਖਿਆ ਹੋਇਆ ਹੈ, ਪਰ ਇਸ ਅਖਾੜੇ ਦੇ ਵਿੱਚ ਬੀਜੇਪੀ ਅਤੇ ਆਪ ਦੀ ਇੱਕ ਵੱਖਰੀ ਲੜਾਈ ਚੱਲ ਰਹੀ ਹੈ। ਬੀਜੇਪੀ ਦੇ ਪਹਿਲਾਂ ਜੋ ਆਮ ਆਦਮੀ ਪਾਰਟੀ ਦੇ ਵਿੱਚ ਸਨ ਐਮਐਲਏ, ਉਹ ਹੁਣ ਬੀਜੇਪੀ ਵਿੱਚ ਚਲੇ ਗਏ ਸਨ ਤੇ ਉਹਨਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕਰਨ ਦਾ ਲਗਾਤਾਰ ਪਹਿਲਾਂ ਵੀ ਕਿਹਾ ਗਿਆ ਸੀ ਕਿ ਪੰਜ ਨੂੰ ਜਾਰੀ ਕੀਤੀ ਜਾਵੇਗੀ, ਪਰ ਸੀਐਮ ਮਾਨ ਦੇ ਵੱਲੋਂ ਉਸ ਦੇ ਉੱਤੇ ਸਵਾਲਾਤ ਚੁੱਕੇ ਗਏ ਤਾਂ ਉਹਨਾਂ ਦੇ ਵੱਲੋਂ ਅੱਜ ਵੀ ਇੱਕ ਕੁਰਸੀ ਲਗਾ ਕੇ ਇੰਤਜ਼ਾਰ ਕੀਤਾ ਗਿਆ। Sheetal Angural ਜੀ ਸਾਡੇ ਨਾਲ ਮੌਜੂਦ ਆ, ਪੂਰੀ ਗੱਲਬਾਤ ਜਾਣਦੇ ਆ ਤੇ ਪੂਰਾ ਮਾਮਲਾ ਜਾਣਦੇ ਆ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ABP Sanjha ਦੇ ਵਿੱਚ।
Sheetal ਜੀ, ਪਹਿਲਾਂ ਤਾਂ ਵੀਡੀਓ ਦੇ ਵਿੱਚ ਆਖਿਰ ਹੈ ਕੀ ਜੋ ਲਗਾਤਾਰ ਇਸ ਨੂੰ ਲੈ ਕੇ ਸਿਲਸਿਲੇ ਚੱਲ ਰਹੇ ਨੇ?
ਇਹ ਆਡੀਓ ਹੈ, ਵੀਡੀਓ ਤੋਂ ਆਡੀਓ ਬਣਾਈ ਹੋਈ ਹੈ। ਜਿਹੜੇ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਜਿਹੜੇ ਕਨਵੀਨਰ ਹੈ, ਉਹ ਇੱਕ ਗੱਲ ਕਹਿੰਦੇ ਰਹੇ ਹੈ ਕਿ ਜੋ ਆਪਸੇ ਰਿਸ਼ਵਤ ਮੰਗੇ ਜਾਂ ਰਿਸ਼ਵਤ ਦੇਣੇ ਕੀ ਕੋਸ਼ਿਸ਼ ਕਰੇ, ਉਸਕਾ ਸਟਿੰਗ ਕਰੋ। ਮੈਂ ਤੇ ਇਹਨਾਂ ਦੇ ਐਮਐਲਏ ਦਾ ਸਟਿੰਗ ਕੀਤਾ, ਜਿਹੜੇ ਇਮਾਨਦਾਰ ਕਹਿੰਦੇ ਸੀ, ਜਿਹੜੇ ਕਹਿੰਦੇ ਅਸੀਂ ਇਮਾਨਦਾਰ ਪਾਰਟੀ ਹੈ, ਅਸੀਂ ਇਮਾਨਦਾਰ ਘਰਾਂ ਚੋਂ ਆਏ ਲੋਕ ਹੈ, ਮੈਂ ਤੇ ਉਹਨਾਂ ਦਾ ਸਟਿੰਗ ਕੀਤਾ। ਇੱਥੇ ਭਗਵੰਤ ਮਾਨ ਜੀ ਨੂੰ ਮੈਂ ਪੰਜ ਤਰੀਕ ਦਾ ਸਮੇਂ ਦਿੱਤਾ ਸੀ ਕਿ ਸਰ ਤੁਹਾਨੂੰ ਮੈਂ ਟਾਈਮ ਦੇਣਾ, ਤੁਸੀਂ ਕੋਈ ਜਗ੍ਹਾ ਦੱਸੋ, ਮੈਂ ਆ ਕੇ ਦੇ ਦੇਣਾ, ਕਿਉਂਕਿ ਮੇਰੇ ਲਈ ਮੁੱਖ ਮੰਤਰੀ ਸਾਹਿਬ ਦੀ ਅੱਜ ਵੀ ਉਨੀ ਰਿਸਪੈਕਟ ਹੈ ਜਿੰਨੀ ਮੈਂ ਪਹਿਲੇ ਕਰਦਾ ਸੀ ਮੁੱਖ ਮੰਤਰੀ ਦੇ ਤੌਰ ਦੇ ਉੱਤੇ, ਕਿਉਂਕਿ ਪਾਰਟੀਆਂ ਦੀ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਹੈ, ਪਰ ਅੱਜ ਉਹ ਮੁੱਖ ਮੰਤਰੀ ਹੈ ਸੂਬੇ ਦੇ, ਪਰ ਮੈਂ ਉਹਨਾਂ ਦੀ ਕੋਈ ਵਿਚਾਰਧਾਰਾ 'ਚ ਕੋਈ ਫਰਕ ਨਹੀਂ ਪਾਉਣਾ ਚਾਹੁੰਦਾ। ਪਰ ਬੜਾ ਹੀ ਹੈਰਾਨ ਹੋਇਆ ਕੱਲ੍ਹ ਇੱਕ ਉਹਨਾਂ ਦਾ ਵੀਡੀਓ ਆਇਆ ਰੋਡ ਸ਼ੋਅ ਦੇ ਵਿੱਚ, ਉਹ sheetal ਸ਼ਾਹ ਕੀ ਕਰਨਾ ਪੰਜ ਨੂੰ, ਤੂੰ ਚਾਰ ਨੂੰ ਕੱਢ, ਪੰਜ ਨੂੰ ਕਿਉਂ ਕੱਢਣਾ, ਚਾਰ ਨੂੰ ਛੱਡ, ਤੂੰ ਅੱਜ ਕੱਢ, ਅੱਜ ਨਹੀਂ ਹੁਣੇ ਕੱਢ। ਜਿੱਦਾਂ ਉਹ ਬੋਲ ਰਹੇ ਸੀ ਉਹਨਾਂ ਦੇ ਚਿਹਰੇ ਤੋਂ ਇੱਕ ਖੌਫ ਸੀ, ਡਰ ਸੀ। ਉਹ ਕਿਸ ਚੀਜ਼ ਦਾ ਡਰ ਸੀ ਕਿ ਉਹਨਾਂ ਦੀ ਜਿਹੜੀ ਸੀਟ ਹੈ ਉਹਨਾਂ ਦੇ ਹੱਥੋਂ ਜਾ ਰਹੀ ਹੈ, ਲੋਕ ਆਮ ਆਦਮੀ ਨੂੰ ਪਸੰਦ ਨਹੀਂ ਕਰ ਰਹੇ। ਅੱਜ ਬਾਹਰੋਂ ਲਿਆ ਕੇ ਲੋਕਾਂ ਕੋਲੋਂ ਰੋਡ ਸ਼ੋਅ ਕਰਾ ਰਹੇ ਸੀਐਮ ਦਾ। ਦੇਖੋ JALANDHAR ਦੇ ਵਿੱਚ ਰੋਡ ਸ਼ੋਅ ਤੇ ਸਾਰੀ ਸੰਖਿਆ ਬਾਹਰ ਦੀ, ਉੱਥੋਂ ਪਤਾ ਲੱਗ ਰਿਹਾ ਸੀ ਕਿ ਸੀਐਮ ਸਾਹਿਬ ਘਬਰਾਏ ਘਬਰਾਏ ਸੀ। ਪਰ ਮੈਂ ਹੈਰਾਨ ਹੋਇਆ ਕਿ ਸੀਐਮ ਸਾਹਿਬ ਤੁਸੀਂ ਇੰਨਾ ਕੁਝ ਬੋਲ ਗਏ, ਇਹ ਗੱਲ ਤੇ ਕਿਤੇ ਨਹੀਂ ਕਹੀ ਕਿ ਲਿਆ ਜੇ ਤੇਰੇ ਕੋਲ ਕੋਈ ਪ੍ਰੂਫ ਹੈ ਤਾਂ ਲੈ ਕੇ ਆ। ਮੈਂ ਤੇ ਇਮਾਨਦਾਰ ਮੁੱਖ ਮੰਤਰੀ ਹਾਂ ਤੇ ਮੈਂ ਟੋਕਾ। ਇਸ ਕਰਕੇ ਇਹਨਾਂ ਦੀ ਸਾਰਿਆਂ ਦੀ ਆਪਸੀ ਤਾਲਮੇਲ ਹੈ ਤੇ ਮੈਂ ਇਹਨਾਂ ਦਾ ਜਿਹੜਾ ਚੈਲੰਜ ਨੂੰ ਐਕਸੈਪਟ ਕੀਤਾ ਸੀ। ਅੱਜ ਮੈਂ ਇਹਨਾਂ ਦਾ ਇੰਤਜ਼ਾਰ ਕੀਤਾ ਕਿ ਮੁੱਖ ਮੰਤਰੀ ਸ਼ਾਹ ਸਾਹਮਣੇ ਦਫ਼ਤਰ ਇਹਨਾਂ ਦਾ ਆਮ ਆਦਮੀ ਦਾ ਮੁੱਖ ਦਫ਼ਤਰ ਸੀ ਬਾਬੂ ਜਗਜੀਵਨ ਰਾਮ ਚੌਂਕ, ਕਿ ਰੋਜ਼ ਉੱਥੇ ਆਉਂਦੇ ਆ ਤੇ ਸ਼ਾਇਦ ਅੱਜ ਇਸ ਗਰੀਬ ਦੇ ਸੱਦੇ ਤੇ ਵੀ ਆ ਜਾਣ। ਤੇ ਜਿਹੜਾ ਇਸ ਪੈਨ ਡਰਾਈਵ ਦੇ ਵਿੱਚ ਇਹਨਾਂ ਦੇ ਕਾਲੇ ਕਾਰਨਾਮੇ ਆ, ਜਿਹੜੇ ਇਮਾਨਦਾਰ ਪਾਰਟੀ ਜਿਹੜੀ ਕਹਿੰਦੀ ਹੈ, ਜਿਨ੍ਹਾਂ ਦਾ ਚਿਹਰਾ ਬੇਨਕਾਬ ਹੋ ਚੁੱਕਾ ਹੈ ਤੇ ਹੋਣ ਵਾਲਾ ਹੈ, ਠੀਕ ਹੈ, ਤੇ ਜੇ ਅਗਰ ਸੀਐਮ ਸਾਹਿਬ ਆਉਂਦੇ ਤੇ ਮੈਂ ਜ਼ਰੂਰ ਦਿੰਦਾ।
ਤੁਸੀਂ ਕਿਹਾ ਸੀ ਕਿ ਆਡੀਓ ਨੂੰ ਜਾਰੀ ਕਰਾਂਗੇ ਜਾਂ ਜਨਤਕ ਕਰਾਂਗੇ, ਪਰ ਤੁਹਾਡੇ ਵੱਲੋਂ ਕੋਈ ਇਹੋ ਜਿਹਾ ਕਦਮ ਨਹੀਂ ਚੁੱਕਿਆ ਗਿਆ ਅੱਧਾ ਘੰਟਾ ਇੰਤਜ਼ਾਰ ਕਰਨ ਤੋਂ ਬਾਅਦ ਵੀ।
ਪਰ ਮੈਂ ਕਿਹਾ ਕਿ ਉਹ ਸੀਐਮ ਸਾਹਿਬ ਨੂੰ ਦਵਾਂਗਾ ਆਡੀਓ, ਮੈਂ ਅੱਜ ਵੀ ਕਹਿ ਰਿਹਾ, ਕਿਉਂਕਿ ਇੱਦਾਂ ਬਾਹਰ ਕੱਢਣ ਨਾਲ ਕੀ ਹੋਏਗਾ ਦੱਸੋ, ਕੀ ਇਨਸਾਫ ਮਿਲੇਗਾ? ਤੁਸੀਂ ਮੈਨੂੰ ਚੈਨਲ ਦੇ ਮਾਧਿਅਮ ਨਾਲ ਦੱਸ ਦਿਓ ਕਿ ਮੈਂ ਹੁਣ ਹੀ ਕੱਢ ਦੇਣਾ, ਮੈਂ ਹੁਣੇ ਹੀ ਦੇ ਦੇਣਾ, ਕੀ ਮਿਲੇਗਾ? ਜਨਤਾ ਨੂੰ ਇਨਸਾਫ ਮਿਲ ਜੇਗਾ? ਜਿਹੜੇ ਲੋਕ ਦੇਖਣਾ ਚਾਹੁੰਦੇ ਆ ਕਿੱਥੇ ਇਮਾਨਦਾਰ ਪਾਰਟੀ ਦੇ ਲੋਕ, ਉਹਨਾਂ ਲੋਕਾਂ ਨੂੰ ਇਨਸਾਫ ਦੇ ਲਈ ਕੋਈ ਛੋਟੀ ਚਾਹੀਦੀ ਹੈ, ਛੋਟੀ ਗਰੰਟੀ ਚਾਹੀਦੀ, ਕੋਈ ਵਿਸ਼ਵਾਸ ਕਿਹਦੇ ਤੇ ਕਰਨ? ਇੱਕ ਅੱਜ ਦੀ ਡੇਟ ਦੇ ਵਿੱਚ ਚਲੋ ਕਿਸਮਤ ਸਾਡੀ ਮਾੜੀ ਹੈ ਕਿ ਅਸੀਂ ਇੱਕ ਐਸੀ ਸਰਕਾਰ ਚੁਣ ਕੇ ਬਹਿ ਗਏ ਜਿਹਦੇ ਤੇ ਵਿਸ਼ਵਾਸ ਨਹੀਂ ਕਰ ਸਕਦੇ, ਪਰ ਇੱਕ ਮੁੱਖ ਮੰਤਰੀ ਨੈਤਿਕ ਆਧਾਰ ਦੇ ਉੱਤੇ ਤੇ ਉਹਨੂੰ ਹੀ ਦੇਣਾ ਮੇਰਾ ਫਰਜ਼ ਹੈ, ਮੁੱਖ ਮੰਤਰੀ ਹੀ ਨੂੰ ਦੇਵਾਂਗਾ ਪੰਜਾਬ ਦੇ। ਤੇ ਮੁੱਖ ਮੰਤਰੀ ਜੇ ਅਗਰ ਨੈਤਿਕ ਆਧਾਰ ਤੇ ਕਹਿੰਦੇ ਆ ਕਿ ਮੈਂ ਜ਼ਰੂਰ ਇਮਾਨਦਾਰੀ ਦੇ ਨਾਲ ਫੈਸਲਾ ਲਵਾਂਗਾ, ਤੇ ਲੈ ਲੈਣ ਮੁੱਖ ਮੰਤਰੀ ਪੈਨ ਡਰਾਈਵ।
ਉਸ ਦੇ ਨਾਲ ਹੀ ਐਕਸ ਸੀਐਮ ਅਤੇ ਐਮਪੀ JALANDHAR ਤੋਂ ਚਰਨਜੀਤ ਸਿੰਘ ਚੰਨੀ ਵੱਲੋਂ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਨੂੰ ਦੇਤੀ ਤਾਂ ਕਿੱਸਾ ਹੀ ਖਤਮ ਹੋ ਜਾਏਗਾ, ਮੇਰੇ ਕੋਲੇ ਲੈ ਕੇ ਆਓ, ਮੈਂ ਜਨਤਕ ਕਰਦਾ।
ਉਹਨਾਂ ਦੀ ਕੀ ਗੱਲ ਕਰਾਂ ਜੀ, ਉਹਨਾਂ ਨੇ ਵੀ ਇੱਕ ਵਾਅਦਾ ਕੀਤਾ ਸੀ JALANDHAR ਦੇ ਲੋਕਾਂ ਨਾਲ ਕਿ ਜਾਂ ਰਹੇਗਾ ਚੰਨੀ ਜਾਂ ਰਹੇਗਾ ਚਿੱਟਾ, ਤੇ ਅੱਜ ਉਹਨਾਂ ਨੂੰ ਐਮਪੀ ਬਣੇ ਨੂੰ ਇੱਕ ਮਹੀਨਾ ਹੋ ਗਿਆ, ਅੱਜ ਮਹੀਨਾ ਹੋ ਗਿਆ। ਤੇ ਮੈਂ ਕਹਿਣਾ ਚਾਹੁੰਦਾ ਚੰਨੀ ਜੀ, ਪਹਿਲੇ ਜਾ ਕੇ ਉਹਨਾਂ ਮਾਵਾਂ ਦਾ ਦਰਦ ਤੇ ਸਾਂਝਾ ਕਰ ਲਓ ਜਿਨ੍ਹਾਂ ਦੀ ਕੁੱਖਾਂ 'ਚੋਂ ਬੱਚੇ ਚਲੇ ਗਏ ਆ, ਜਿਨ੍ਹਾਂ ਮਾਂ ਨੇ ਆਪਣਾ ਬੱਚਾ ਆਪਣੀ ਹੱਥੀਂ ਤੋਰਿਆ ਕਿ ਨਸ਼ੇ ਦੇ ਨਾਲ ਮਰੇ ਕੋਈ। ਅੱਜ ਉਹਨਾਂ ਮਾਵਾਂ ਨੂੰ ਤੇ ਹੌਸਲਾ ਦੇ ਦਿਓ। ਤੁਸੀਂ ਤਾਂ ਕਿਸੇ ਦਾ ਧੰਨਵਾਦ ਕਰਨ ਵੀ ਨਹੀਂ ਆਏ। ਇੱਕ ਮਹੀਨਾ ਹੋ ਗਿਆ। ਮੇਰੇ ਲੋਕ ਬੜੇ ਇਮਾਨਦਾਰ ਔਰ ਸ਼ਰੀਫ ਹੈ, ਵਿਸ਼ਵਾਸ ਕਰਦੇ ਆ, ਤੁਸੀਂ ਉਹਨਾਂ ਨਾਲ ਵਿਸ਼ਵਾਸਘਾਤ ਕੀਤਾ। ਚਲੋ ਤੁਸੀਂ ਕਹਿੰਦੇ ਹੋ ਕਿ ਮੇਰੇ ਕੋਲ ਆ Pen Driver, ਮੈਂ ਤੁਸੀਂ ਇੱਕ ਐਮਪੀ ਹੋ ਅੱਜ, ਪੂਰਵ ਸੀਐਮ ਹੋ, ਮੈਂ ਚਲੋ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਬੁਲਾਓ ਸਵੇਰੇ ਤੁਸੀਂ ਭਗਵੰਤ ਮਾਨ ਨੂੰ, ਜਿੱਥੇ ਤੁਸੀਂ ਬੁਲਾਓਗੇ ਮੈਂ ਤੁਹਾਡੇ ਨਾਲ ਜਾ ਕੇ ਇਹ ਸਾਰੇ ਪ੍ਰੂਫ ਦੇਣ ਨੂੰ ਤਿਆਰ ਹਾਂ, ਪਰ ਬੰਦ ਕਮਰੇ 'ਚ ਨਹੀਂ, ਜਨਤਾ ਦੇ ਵਿੱਚ।
ਅੱਜ ਜਨਤਾ ਵੀ ਇੰਤਜ਼ਾਰ ਕਰ ਰਹੀ ਸੀ ਇਸ ਚੀਜ਼ ਦਾ ਤੇ ਜਨਤਾ ਨੇ ਵੀ ਇੰਤਜ਼ਾਰ ਕੀਤਾ ਬੜਿਆ। ਉੱਥੇ ਅਸੀਂ ਵੀ ਮਾਹੌਲ ਦੇਖਿਆ ਕਿ ਬਹੁਤ ਛਾਇਆ ਹੋਇਆ ਸੀ ਕਿ Pen Driver ਅੱਜ ਜਾਰੀ ਹੋਏਗੀ, ਪਰ ਜਨਤਾ ਦਾ ਉਹ ਇੰਤਜ਼ਾਰ ਤੁਹਾਡੇ ਵੱਲੋਂ ਜਾਰੀ ਨਹੀਂ ਕੀਤੀ ਗਈ ਤੇ ਇੰਤਜ਼ਾਰ ਉੱਥੇ ਹੀ ਰਹਿ ਗਿਆ।
ਤੁਸੀਂ ਮੈਂ ਫਿਰ ਕਹਿ ਰਿਹਾ ਕਿ ਇੱਦਾਂ ਦੇ ਹਾਲਾਤ ਬਣੇ ਪਏ ਆ ਕਿ ਲੋਕ ਵੀ ਚਾਹੁੰਦੇ ਕਿ ਇਨਸਾਫ ਮਿਲੇ। ਅੱਜ ਲੋਕ ਵੀ ਤਰਾਹੀ ਤਰਾਹੀ ਕਰ ਰਹੇ ਆ ਕਿ ਅੱਜ ਲੋਕ ਟੈਕਸ ਰੂਪ ਜਿਹੜਾ ਪੈਸਾ ਉਹ ਲੁੱਟਿਆ ਜਾ ਰਿਹਾ, ਲੋਕਾਂ ਨਾਲ ਜਿਹੜੇ ਕੀਤੇ ਵਾਅਦੇ ਇੱਕ ਵੋਟ ਦੇ ਖਾਤਰ ਇੰਨਾ ਗਿਰ ਗਿਆ। ਮੈਂ ਤਾਂ ਸਿਰਫ ਮਾਨ ਸਾਹਿਬ ਕੋਲ ਇਹ ਪੁੱਛਿਆ ਸੀ ਕਿ ਕਿੰਨੀਆਂ ਨੌਕਰੀਆਂ ਦਿੱਤੀਆਂ ਮੇਰੇ ਹਲਕੇ 'ਚ, ਕਿੰਨੇ ਲੋਕਾਂ ਨੂੰ ਤੁਸੀਂ ਰੋਜ਼ਗਾਰ ਦੇ ਚੁੱਕੇ ਹੋ, ਕਿੰਨੇ ਲੋਕਾਂ ਨੂੰ ਤੁਸੀਂ ਬੱਚੇ ਫ੍ਰੀ ਪੜ੍ਹਾਉਂਦੇ ਪਏ ਹੋ, ਕਿੰਨੇ ਬੱਚਿਆਂ ਦੇ ਕਾਲਜ ਬੱਚੇ ਫ੍ਰੀ ਪੜ੍ਹ ਰਹੇ ਆ, ਕਿੰਨੇ ਲੋਕਾਂ ਦਾ ਇਲਾਜ ਫ੍ਰੀ ਹੋ ਰਿਹਾ, ਕਿੰਨੇ ਲੋਕਾਂ ਨੂੰ ਇੱਕ ਮਹੀਨੇ ਦਾ ਨਸ਼ਾ ਖਤਮ ਕਰਕੇ ਅਸੀਂ ਰਾਹ ਦੇ ਚੁੱਕੇ ਆ। ਮੈਂ ਤਾਂ ਇਹੀ ਪੁੱਛ ਰਿਹਾ ਕਿ ਅਗਰ ਇਹਨਾਂ ਨੇ ਇੰਨੇ ਕੰਮ ਕੀਤੇ ਆ ਤੇ ਵੋਟ ਆਮ ਆਦਮੀ ਨੂੰ ਦੇ ਦਿਓ। ਮੈਂ ਤੇ ਕੋਈ ਫਾਲਤੂ ਬੋਲਿਆ ਹੀ ਨਹੀਂ। ਇਹੀ ਮੇਰੇ ਬਾਰੇ ਕਹਿ ਰਹੇ ਆ ਕਿ ਗਿਆਰਾਂ ਤੋਂ ਬਾਅਦ ਟੰਗ ਦਿਆਂਗੇ, ਦੇਖ ਲਾਂ ਗਿਆਰਾਂ ਤੋਂ ਬਾਅਦ sheetal ਸ਼ਾਹ ਤੁਹਾਨੂੰ ਦੱਸੂ ਮੈਂ ਕਿ ਪੰਗਾ ਕਿੱਦਾਂ ਪਾਈਦਾ। ਮੈਂ ਕੀ ਹੈਗਾ, ਕਦੀ ਮੈਨੂੰ ਡਰੱਗ ਮਾਫੀਆ ਬਣਾ ਦਿੰਦੇ ਆ, ਕਦੀ ਦਲ ਬਦਲੂ ਕਹਿ ਦਿੰਦੇ ਆ, ਕਦੀ ਪਲਟੂ ਕਹਿ ਦਿੰਦੇ ਆ। ਮੈਂ ਵੀ ਅੱਜ ਮੇਰੀ ਧੀ ਬਾਹਰ ਆਈ ਹੈ, ਮੇਰਾ ਪਰਿਵਾਰ ਬਾਹਰ ਆਇਆ, ਕਿਸ ਕਰਕੇ ਕਿ ਮੇਰੀ ਵੀ ਬੱਚਿਆਂ ਦੇ ਵਿੱਚ ਕੋਈ ਰਿਸਪੈਕਟ ਹੈ। ਮੈਨੂੰ ਵੀ ਮੇਰੇ ਲੋਕਾਂ ਨੇ ਚੁਣ ਕੇ ਭੇਜਿਆ ਸੀ, ਐਮਐਲਏ ਬਣਾਇਆ ਸੀ। ਅੱਜ ਉਹ ਲੋਕ ਕੀ ਸਮਝਣਗੇ? ਅਗਰ ਤੁਹਾਡੇ ਕੋਲ ਮੇਰੇ ਖਿਲਾਫ ਕੋਈ ਐਵੀਡੈਂਸ ਹੈ, ਦਿਓ, ਕਰੋ ਕਾਰਵਾਈ ਮੇਰੇ ਖਿਲਾਫ ਕਰੋ। ਮੇਰੇ ਕੋਲ ਹੈ ਐਵੀਡੈਂਸ ਤੁਹਾਡੇ ਖਿਲਾਫ ਕਿ ਤੁਹਾਡਾ ਪਰਿਵਾਰ, ਤੁਹਾਡੀ ਐਮਐਲਏ, ਐਮਐਲਏ ਵੀ ਬਹੁਤ ਵੱਡੀ ਗੱਲ ਹੈ, ਇੱਕ ਸੀਐਮ ਦਾ ਐਮਐਲਏ ਹੋਵੇ, ਉਹ ਇੱਕ ਮੈਨੂੰ ਰਿਸ਼ਵਤ ਦਿੰਦੀ ਕਹਿ ਰਿਹਾ, ਉਹ ਕਹਿ ਰਿਹਾ ਕਿ ਮੈਨੂੰ ਇਹਨਾਂ ਦੇ ਪਰਿਵਾਰ ਬਾਰੇ ਕਹਿ ਰਿਹਾ। ਇਹ ਤਾਂ ਸੀਐਮ ਹੀ ਜਵਾਬ ਲੈ ਗਿਆ ਨਾ ਕਿ ਉਹਨਾਂ ਦਾ ਪਰਿਵਾਰ ਦੋਸ਼ੀ ਹੈ ਕਿ ਨਹੀਂ ਦੋਸ਼ੀ, ਉਹਨਾਂ ਦਾ ਐਮਐਲਏ ਦੋਸ਼ੀ ਹੈ ਕਿ ਨਹੀਂ ਦੋਸ਼ੀ, ਇਹ ਸੀਐਮ ਸਾਹਿਬ ਹੀ ਫੈਸਲਾ ਲੈ ਸਕਦੇ ਆ। ਕੋਈ ਕਰਨ ਸਿੱਟ ਗਠਿਤ, ਕੋਈ ਕਰਨ ਕੋਈ ਹਾਈ ਕੋਰਟ ਦੇ ਜੱਜ ਕੋਲ ਇਨਕੁਆਇਰੀ ਮਾਰਕ ਕਰਾਉਣ, ਮੈਂ ਕੱਲ੍ਹ ਸਵੇਰੇ ਜਾ ਕੇ ਸੀਐਮ ਭਗਵੰਤ ਮਾਨ ਜੀ ਨਾਲ ਜਾ ਕੇ ਦੇ ਆਵਾਂਗਾ। ਅਗਰ ਗਲਤ ਹੋਊਗਾ, ਮੇਰੇ ਖਿਲਾਫ ਕਾਰਵਾਈ ਕਰ ਦੇਣ।
ਤੁਸੀਂ ਕਿਹਾ ਤੁਹਾਨੂੰ ਪਾਕਿਸਤਾਨ ਤੋਂ ਧਮਕੀਆਂ ਆ ਰਹੀਆਂ ਨੇ ਫੋਨ ਤੇ।
ਉਹ ਤੇ ਮੈਂ ਕੀ ਦੱਸਾਂ ਜੇ ਹਾਲਾਤ ਬਹੁਤ ਖਰਾਬ ਹੋ ਗਏ ਹੈ। ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮੈਂ ਇਲੈਕਸ਼ਨ ਨਾ ਲੜਾਂ। ਅੱਜ ਗੁੰਡਿਆਂ ਨੂੰ ਕਮਾਨ ਦੇ ਦਿੱਤੀ ਹੈ, ਅੱਜ ਬਦਮਾਸ਼ਾਂ ਨੂੰ ਬੂਟ ਦੇ ਦਿੱਤੇ ਹੈ, ਅੱਜ ਬਦਮਾਸ਼ਾਂ ਨੂੰ ਸਰੋਪੇ ਪਾ ਕੇ ਆਮ ਆਦਮੀ ਜੁਆਇਨ ਕਰਾ ਰਹੀ ਹੈ। ਬਹੁਤ ਹਾਲਾਤ ਖਰਾਬ ਹੈ। ਇਸ ਕਰਕੇ ਮੈਂ ਕਹਿ ਰਿਹਾ ਕਿ ਲੱਗਦਾ ਕਿ ਸ਼ਾਇਦ ਕਿਸੇ ਦਿਨ ਮੇਰੀ ਧੀ ਘਰ ਇੰਤਜ਼ਾਰ ਕਰਦੀ ਰਹੇਗੀ, ਮੇਰਾ ਬਾਪ ਘਰ ਆਇਆ ਨਹੀਂ।
ਪਰ ਪਾਕਿਸਤਾਨ ਨਾਲ ਕੀ ਸੰਬੰਧ ਹੋ ਸਕਦਾ?
ਮੈਨੂੰ ਕੀ ਪਤਾ, ਇਹਨਾਂ ਦੀਆਂ ਤਾਰਾਂ ਬਹੁਤ ਥਾਂ ਤੇ ਫਸੀਆਂ, ਇਹ ਦੱਸ ਸਕਦੇ ਆ। ਮੈਂ ਤੇ ਡਰਦੇ ਗੱਲ ਵੀ ਨਹੀਂ ਕਰਦਾ ਸੀ। ਡੀਜੀਪੀ ਨੂੰ ਦੋ ਦਿਨ ਪਹਿਲੇ ਦੀ ਮੇਲ ਕੀਤੀ ਹੋਈ ਹੈ, ਅੱਜ ਅੜਤਾਲੀ ਘੰਟੇ ਹੋ ਗਏ, ਕੋਈ ਜਵਾਬ ਨਹੀਂ ਤੱਕ ਆਇਆ।
ਤੁਸੀਂ ਕਿਹਾ ਇਹਨਾਂ ਦੀਆਂ ਤਾਰਾਂ ਬਹੁਤ ਦੂਰ ਤੱਕ ਫਸੀਆਂ ਹੋਈਆਂ ਨੇ, ਦੋ ਸਾਲ ਤਾਂ ਤੁਸੀਂ ਵੀ ਇਹਨਾਂ ਨਾਲ ਰਹੇ ਹੋ।
ਇਸ ਕਰਕੇ ਛੱਡ ਕੇ ਆਇਆ ਜੀ। ਇਹਨਾਂ ਦੇ ਵਿੱਚ ਜੋ ਹਾਲਾਤ ਹੈ, ਅੱਜ ਮੇਰੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਹਾਲਾਤ ਹੈ, ਇਨਸਾਫ ਵਾਲੇ ਹਾਲਾਤ ਕੋਈ ਨਹੀਂ ਹੈ।
ਇੱਕ ਸਮਾਂ ਇਹ ਸੀ ਕਿ ਚੋਣਾਂ ਦਾ ਪ੍ਰਚਾਰ ਕਰਨਾ ਸੀ, ਉਸ ਸਮੇਂ ਇੱਕ ਵੱਖਰੀ ਹੀ ਰਣਨੀਤੀ ਬਣਾਈ ਜਾ ਰਹੀ ਹੈ।
ਮੈਂ ਤੇ ਅੱਜ ਵੀ ਕਹਿ ਰਿਹਾ ਕਿ ਸੀਐਮ ਸਾਹਿਬ, ਤੁਸੀਂ ਖੁਦ ਹੀ ਕਹਿੰਦੇ ਹੋ ਕਿ ਅਸੀਂ ਇਮਾਨਦਾਰ ਪਾਰਟੀ ਹਾਂ, ਅਸੀਂ ਇੱਕ ਸੰਘਰਸ਼ ਚੋਂ ਨਿਕਲੀ ਪਾਰਟੀ ਹਾਂ, ਅਸੀਂ ਭਗਤ ਸਿੰਘ ਸੋਚ ਤੋਂ ਕੰਮ ਕਰਦੇ ਹਾਂ, ਅਸੀਂ ਕ੍ਰਾਂਤੀਕਾਰੀ ਹਾਂ, ਤੇ ਮੈਂਨੇ ਮੈਂ ਵੀ ਇੱਕ ਗਰੀਬ ਘਰ ਦਾ ਬੱਚਾ ਹਾਂ, ਦਲਿਤ ਪਰਿਵਾਰ ਤੇ ਬਿਲੋਂਗ ਕਰਦਾ, ਮੈਨੂੰ ਵੀ ਇਨਸਾਫ ਦੇ ਦਿਓ। ਮੈਂ ਲੈ ਕੇ ਘੁੰਮ ਰਿਹਾ ਦਰ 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 ਲੈ ਕੇ ਜਾ ਰਿਹਾ, ਮੈਨੂੰ ਇਨਸਾਫ ਕਦੋਂ ਮਿਲੇਗਾ? ਮੈਨੂੰ ਅਗਰ ਮੈਂ ਤੁਹਾਡੇ ਐਮਐਲਏ ਕੋਲ ਰਿਸ਼ਵਤ ਲੈ ਲੈਂਦਾ, ਪੱਚੀ ਲੱਖ ਸਹੀ ਸੀ, ਤੁਹਾਡੇ ਐਮਐਲਏ ਕਰਕੇ ਮੈਂ ਲਾਟਰੀ ਸਟਾਲ ਚੱਲਣ ਦਿੰਦਾ, ਤੇ ਮੈਂ ਬਹੁਤ ਵਧੀਆ ਐਮਐਲਏ ਸੀ, ਇਮਾਨਦਾਰ ਐਮਐਲਏ ਸੀ। ਛੱਬੀ ਮਹੀਨੇ ਇਮਾਨਦਾਰ ਸੀ। ਜਦੋਂ ਗੁਜਰਾਤ ਭੇਜਦੇ ਸੀ, ਜਦੋਂ ਰਾਜਸਥਾਨ ਭੇਜਦੇ ਸੀ, ਜਦੋਂ ਛੱਤੀਸਗੜ੍ਹ ਭੇਜਦੇ ਸੀ, ਉਦੋਂ ਮੈਂ ਇਮਾਨਦਾਰ ਸੀ। ਜਦੋਂ ਮੈਂ ਸਪੋਕਸਮੈਨ ਸੀ ਪਾਰਟੀ ਦਾ, ਕੰਮ ਕਰਦਾ ਸੀ ਛੱਬੀ ਮਹੀਨੇ, ਇਮਾਨਦਾਰ ਸੀ। ਅੱਜ ਤਿੰਨ ਮਹੀਨੇ ਪਾਰਟੀ ਛੱਡਿਆ, ਅੱਜ ਗੱਦਾਰ ਹੋ ਗਿਆ, ਅੱਜ ਕ੍ਰਿਮੀਨਲ ਹੋ ਗਿਆ।
ਪਰ ਉਹ ਦੋ ਸਾਲਾਂ 'ਚ ਵੀ ਸਵਾਲ ਕਿਉਂ ਨਾ ਚੁੱਕੇ ਗਏ? ਦੋ ਸਾਲ ਕਿਉਂ ਚੁੱਪ ਰਿਹਾ ਏ?
ਦੋ ਸਾਲਾਂ ਦੇ ਵਿੱਚ ਮੈਂ ਜਿੱਥੇ ਜਿੱਥੇ ਰੱਖਣਾ ਸੀ ਪਲੇਟਫਾਰਮ ਤੇ, ਮੈਂ ਰੱਖਦਾ ਰਿਹਾ ਸੀ, ਕੋਈ ਗੱਲ ਸੁਣਦਾ ਨਹੀਂ ਸੀ।
ਪਰ ਹੁਣ ਇਸ ਸਮੇਂ ਜੋ ਹਾਲਾਤ ਬਣੇ ਹੋਏ ਆ, ਕੋਈ ਵੀ Jalandhar West ਦੀ ਗੱਲ ਨਹੀਂ ਕਰ ਰਿਹਾ, ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਸੀਐਮ ਸਾਹਿਬ ਲਗਾਤਾਰ ਇਸ ਵੀਡੀਓ ਤੇ ਚਰਚਾ ਕਰ ਰਹੇ ਆ, ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸੁਣਨ ਦਾ ਸਮਾਂ ਸੀ।
ਚਰਚਾ ਕਿਹਦੇ ਨਾਲ ਕਰ ਰਹੇ ਆ ਸੀਐਮ ਸਾਹਿਬ? ਚਰਚਾ ਤਾਂ ਹੀ ਕਰਨਗੇ ਜੇ ਮੇਰੇ ਕੋਲ ਆਡੀਓ ਲੈਣਗੇ, ਚਰਚਾ ਤਾਂ ਹੀ ਹੋਏਗੀ ਨਾ। ਸੀਐਮ ਸਾਹਿਬ, ਮੈਂ ਕਹਿੰਦਾ ਇੰਨਾ ਸਮੇਂ ਖਰਾਬ ਕਿਉਂ ਕਰ ਰਹੇ ਆ? ਅਗਰ ਉਹ ਗਲੀ ਚ ਆਉਂਦੇ ਆ ਰੋਜ਼, ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਸਿਸਟਰ, ਨੱਬੇ ਐਮਐਲਏ, ਪੈਂਤੀ ਚੇਅਰਮੈਨ ਗਲੀ ਗਲੀ ਚ ਘੁੰਮ ਰਹੇ ਆ, ਸੀਐਮ ਸਾਹਿਬ ਵੀ ਘੁੰਮ ਰਹੇ ਆ, ਤੇ ਮੈਨੂੰ ਕਿਸੇ ਗਲੀ ਚ ਬੁਲਾ ਲੈਣ, ਜਨਤਾ ਦੇ ਵਿੱਚ ਕਹਿਣ ਉਹ ਲਿਆ sheetal ਸ਼ਾਹ, ਲਿਆ, ਕਿਹੜੇ ਤੇਰੇ ਪ੍ਰੂਫ ਹੈ, ਮੈਂ ਕਰਾਂਗਾ ਕਾਰਵਾਈ। ਕਹਿਣ, ਮੈਨੂੰ ਵਿਸ਼ਵਾਸ ਦੇਣ ਤੇ ਮੈਂ ਜਾ ਕੇ ਲੈ ਕੇ ਦਿਆਂ ਨਾ ਜਾ ਕੇ ਉਹਨੂੰ।
ਤੇਰਾਂ ਤਰੀਕ ਦੀ ਗੱਲ ਕਰ ਰਹੇ ਹੋ, ਕੀ ਲੱਗਦਾ ਹੈ ਕਿ ਇਲੈਕਸ਼ਨ ਤੋਂ ਬਾਅਦ ਕੋਈ ਕਾਰਵਾਈ ਕੀਤੀ ਜਾਵੇਗੀ ਤੁਹਾਡੇ ਤੇ?
ਇਹ ਇਲੈਕਸ਼ਨ ਦਾ ਤੇ ਸਮਾਂ ਹੀ ਹੁਣ ਕੋਈ ਹੋਰ ਗੱਲ ਬਣ ਗਈ ਹੈ ਜੀ। ਇੱਥੇ ਹੁਣ ਤੇਰਾਂ ਤਰੀਕ, ਦਸ ਤਰੀਕ ਹੀ ਲੋਕ ਮੈਨੂੰ ਦਾ ਅੱਜ ਹੀ ਫੈਸਲਾ ਕਰ ਦੇਣਗੇ। ਲੋਕ ਫੈਸਲਾ ਅੱਜ ਹੀ ਕਰਨਗੇ ਕਿ ਅਗਰ ਜੇ ਇਹਨਾਂ ਨੇ ਲੋਕਾਂ ਨੂੰ ਇਨਸਾਫ ਨਹੀਂ ਦਿੱਤਾ, ਇਸ ਪੈਨ ਡਰਾਈਵ ਦੇ ਉੱਤੇ ਨਹੀਂ ਕਾਰਵਾਈ ਕੀਤੀ, ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਨਗੇ।
ਕਿੰਨਾ ਸਮਾਂ ਹੋਰ ਦਵੋਗੇ?
ਮੈਂ ਤੇ ਬਿਲਕੁਲ ਤਿਆਰ ਹਾਂ, ਮੈਂ ਸਮਾਂ ਤੇ ਸੀਐਮ ਨੇ ਦੇਣਾ, ਮੈਂ ਤਾਂ ਬਿਲਕੁਲ ਤਿਆਰ ਹਾਂ। ਸਮਾਂ ਤੇ ਮੇਰੀ ਧੀ ਮੰਗ ਰਹੀ ਹੈ ਕਿ ਮੇਰੇ ਪਿਓ ਨੂੰ ਇਨਸਾਫ ਦੇ ਦਿਓ। ਅੱਜ ਮੇਰੀ ਧੀ ਨੇ ਅਪੀਲ ਕੀਤੀ ਹੈ, ਮੇਰੀ ਬੇਟੀ ਨੇ ਅਪੀਲ ਕੀਤੀ ਹੈ ਕਿ ਮੇਰੇ ਬਾਪ ਨੂੰ ਇਨਸਾਫ ਦਿਓ, ਮੇਰਾ ਬਾਪ ਇੰਨਾ ਗਲਤ ਨਹੀਂ ਹੈ ਜਿੱਦਾਂ ਬਣਾਇਆ ਜਾ ਰਿਹਾ। ਇੱਕ ਬਾਪ ਨੂੰ ਕਿਹਾ ਜਾਵੇ ਕਿ ਤੂੰ ਕ੍ਰਿਮੀਨਲ ਹੈ, ਤੂੰ ਪਲਟੂ ਰਾਮ ਹੈ, ਤੂੰ ਦਲਾਲ ਹੈ, ਬੜਾ ਹੀ ਕਿੱਦਾਂ ਕਿੱਦਾਂ ਦੇ ਇਲਜ਼ਾਮ ਲਗਾਏ ਜਾ ਰਹੇ ਆ। ਕਦੀ ਕੋਈ ਧੀ ਆਪਣੇ ਬਾਪ ਬਾਰੇ ਇਹ ਸੋਚ ਨਹੀਂ ਸਕਦੀ।
ਕ੍ਰਿਮੀਨਲ ਦੇ ਇਲਜ਼ਾਮ ਵੀ ਉਦੋਂ ਹੀ ਲੱਗਣੇ ਸ਼ੁਰੂ ਹੋਏ ਜਦੋਂ ਆਮ ਆਦਮੀ ਪਾਰਟੀ ਦਾ ਪੱਲਾ ਛੱਡਤਾ।
ਜਦ ਤੱਕ ਕੋਈ ਬੰਦਾ ਇਹਨਾਂ ਦੇ ਵਿੱਚ ਰਵੇ ਉਹ ਸਹੀ ਹੈ, ਜਦੋਂ ਇਹਨਾਂ ਨੂੰ ਛੱਡ ਦੇਵੇ ਗਲਤ ਹੈ।
ਹੁਣ ਕੀ ਲੱਗਦਾ ਹੈ, ਹੁਣ ਕੀ ਅਗਲਾ ਕਦਮ ਚੁੱਕੋਗੇ?
ਆਪਣੇ ਆਪ ਨੂੰ ਇਹੀ ਸਮਝਦਾ ਮੈਂ ਕਿ ਮੈਂ ਆਪਣੇ ਲੋਕਾਂ ਦੀ ਲੜਾਈ ਦੇ ਵਿੱਚ ਆਪਣੇ ਆਪ ਨੂੰ ਇਨਸਾਫ ਨਹੀਂ ਮਿਲ ਰਿਹਾ, ਆਪਣੇ ਲੋਕਾਂ ਨੂੰ ਕੀ ਜਵਾਬ ਦੇਵਾਂਗਾ?
ਤੁਸੀਂ ਕਿਹਾ ਕਿ ਆਪਣੇ ਆਪ ਨੂੰ ਇਨਸਾਫ ਨਹੀਂ ਮਿਲ ਰਿਹਾ। ਇਸ ਸਮੇਂ ਇੱਕ ਚੋਣ ਲੜ ਰਹੇ ਹੋ, ਵਿਧਾਇਕ ਦੀ ਚੋਣ ਲੜ ਰਹੇ ਹੋ, ਜਦੋਂ ਖੁਦ ਦੇ ਲਈ ਨਹੀਂ ਲੜ ਪਾ ਰਹੇ ਤਾਂ ਲੋਕਾਂ ਦੇ ਲਈ ਕਿਸ ਤਰ੍ਹਾਂ ਲੜੋਗੇ?
ਨਹੀਂ ਮਿਲ ਲੋਕਾਂ ਦੇ ਲਈ ਸੰਘਰਸ਼ ਤਾਂ ਕਰਾਂਗਾ ਹੀ, ਭੱਜਾਂਗਾ ਤਾਂ ਨਹੀਂ ਨਾ। ਇਹ ਇਹ ਤੇ ਇਹੀ ਚਾਹੁੰਦੇ ਆ ਕਿ ਡਰ ਕੇ ਬਹਿ ਜਾਵਾਂ, ਡਰ ਕੇ ਬੈਕਫੁੱਟ ਤੇ ਚਲਾ ਜਾਵਾਂ। ਮਿਸ ਕਰਕੇ ਕਹਿ ਰਹੇ ਆ ਕਿ ਖਤਮ ਵੀ ਹੋ ਜਾਵਾਂਗਾ, ਲਾਸਟ ਸਾਹ ਤੱਕ ਲੜਾਈ ਲੜਾਂਗਾ, ਆਪਣੇ ਲੋਕਾਂ ਦੇ ਲਈ ਬੋਲਾਂਗਾ। ਕੋਈ ਨਹੀਂ ਬੋਲ, ਕੋਈ ਸੀਐਮ ਅੱਗੇ ਬੋਲਦਾ ਕਿਉਂ? ਮੈਂ ਇਕੱਲਾ ਬੋਲ ਰਿਹਾ ਕਿ ਮੇਰੇ ਕੋਲ ਪ੍ਰੂਫ ਹੈ, ਐਵੀਡੈਂਸ ਹੈ। ਲੈ ਕਿਉਂ ਨਹੀਂ ਰਹੇ? ਜੇ ਨਹੀਂ ਐਵੀਡੈਂਸ ਹੋਏਗਾ ਮੇਰੇ ਖਿਲਾਫ ਕਾਰਵਾਈ ਕਰ ਦੇਣ, ਮੈਨੂੰ ਅੰਦਰ ਭੇਜ ਦੇਣ। ਕਿ ਮੈਂ ਅਗਰ ਕਿਸੇ ਦੇ, ਮੈਂ ਨਹੀਂ ਸੀਐਮ ਸਾਹਿਬ ਦੇ ਪਰਿਵਾਰ ਬਾਰੇ ਗਲਤ ਬੋਲ ਰਿਹਾ, ਮੈਂ ਉਹਨਾਂ ਦੀ ਇੱਜ਼ਤ ਕਰਦਾ, ਸੀਐਮ ਦੀ, ਸੀਐਮ ਦੇ ਸਿਸਟਰ ਦੀ, ਤਾਂ ਉਹਨਾਂ ਦੀ ਪਤਨੀ ਦੀ ਮੈਂ ਦਿਲੋਂ ਹੀ ਰਿਸਪੈਕਟ ਕਰਦਾ, ਉਹਨਾਂ ਦੇ ਮੈਂ ਪੈਰਾਂ ਨੂੰ ਨਮਨ ਕਰਦਾ, ਪਹਿਲੇ ਵੀ ਕਰਦਾ, ਹੁਣ ਵੀ ਕਰਾਂਗਾ। ਰਾਜਨੀਤੀ ਮੇਰੀ ਵਿਚਾਰਧਾਰਾ ਅਲੱਗ ਹੈ, ਉਹਨਾਂ ਦੀ ਅਲੱਗ ਹੈ, ਪਰ ਇੱਕ ਇਨਸਾਨੀਅਤ ਤੌਰ ਦੇ ਉੱਤੇ ਵੱਡੇ ਦੇ ਨਾਤਰ ਉਹਨਾਂ ਦੀ ਮੈਂ ਜ਼ਰੂਰ ਰਿਸਪੈਕਟ ਕਰਦਾ। ਪਰ ਸੀਐਮ ਸਾਹਿਬ, ਮੈਂ ਜੇ ਤੁਹਾਡੀ ਰਿਸਪੈਕਟ ਕਰ ਰਿਹਾ, ਅਗਰ ਕੋਈ ਤੁਹਾਡੇ ਪਰਿਵਾਰ ਨੂੰ ਭੰਡ ਰਿਹਾ, ਫਿਰ ਦਿਓ ਜਵਾਬ ਅੱਗੇ ਆ ਕੇ, ਕਰੋ ਕਾਰਵਾਈ। ਜੇ ਤੁਸੀਂ ਸੱਚੇ ਹੋ ਤੇ, ਜੇ ਤੁਸੀਂ ਸੱਚੇ ਹੋ ਕਿ ਤੁਹਾਡੇ ਪਰਿਵਾਰ ਦਾ ਨਾਮ ਲੈ ਰਿਹਾ ਕੋਈ ਐਮਐਲਏ, ਕਰਨ ਕੋ ਕਾਰਵਾਈ ਕਿਉਂ ਨਹੀਂ ਕਰਦੇ ਮੇਰੇ ਖਿਲਾਫ?
ਸੋਸ਼ਲ ਮੀਡੀਆ ਦੇ ਉੱਤੇ ਆ ਕੇ ਤੁਸੀਂ ਲਗਾਤਾਰ ਲੋਕਾਂ ਦੇ ਸਾਹਮਣੇ ਗੱਲਾਂ ਰੱਖ ਰਹੇ ਹੋ, ਪੈਨ ਡਰਾਈਵ ਬਾਰੇ ਵੀ ਗੱਲਬਾਤ ਕਰ ਰਹੇ ਹੋ। ਇੱਕ ਵਾਰੀ ਕੋਸ਼ਿਸ਼ ਕੀਤੀ ਸੀਐਮ ਦੇ ਨਾਲ ਡਾਇਰੈਕਟ ਕੰਟੈਕਟ ਕਰਨ ਦੀ?
ਅੱਜ ਉਹਨਾਂ ਦੇ ਫੋਨ ਮਿਲਾਇਆ ਸੀ ਮੈਂ, ਨਹੀਂ ਪਿਕ ਕੀਤਾ ਫੋਨ ਮੇਰਾ।
ਫਿਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਸੀਐਮ ਸਾਹਿਬ ਨੇ ਫਿਰ ਵੀ ਨਾਂ ਲੈਣ ਤੋਂ ਮਨਾ ਕਰ ਦਿੱਤਾ ਜਾਂ ਫਿਰ ਇਸ ਦੀ ਗੱਲ ਹੀ ਨਾ ਕਰੀ ਜਾਂ ਤੁਹਾਨੂੰ ਪੂਰਨ ਤੌਰ ਤੇ ਇਗਨੋਰ ਕੀਤਾ, ਤਾਂ ਕੀ ਕਰੋਗੇ?
ਜਨਤਾ ਦੇ ਵਿੱਚ ਲੈ ਕੇ ਆਉਂਗਾ। ਫਿਰ ਕਲੀਅਰ ਲਾਸਟ ਤੇ ਹੀ ਸਵਾਲ ਹੈ, ਫਿਰ ਲਾਸਟ ਤੇ ਸਬਰ ਟੁੱਟੇਗਾ ਹੀ ਨਾ। ਪਰ ਮੇਰੇ ਲੋਕਾਂ ਨੂੰ ਇਨਸਾਫ ਨਹੀਂ ਮਿਲੇਗਾ ਜਨਤਾ ਨੂੰ ਜੇ ਵਿੱਚ ਮੈਂ ਲੈ ਕੇ ਆਵਾਂ ਨਾ, ਕਿਉਂਕਿ ਜਨਤਾ ਦੇ ਵਿੱਚ ਲੈ ਕੇ ਆਉਣ ਦੇ ਨਾਲ ਇਨਸਾਫ ਨਹੀਂ ਹੈ। ਇਨਸਾਫ ਤੇ ਅੱਜ ਜੇ ਮੁੱਖ ਮੰਤਰੀ ਹੀ ਕੁਰਸੀ ਤੇ ਬੈਠਾ ਉਹੀ ਦੇ ਸਕਦਾ। ਅਗਰ ਮੁੱਖ ਮੰਤਰੀ ਨਹੀਂ ਕਮਿਟ ਕਰਨਗੇ, ਫਿਰ ਮੈਂ ਕੇਂਦਰ ਸਰਕਾਰ ਕੋਲ ਅਪੀਲ ਕਰਾਂਗਾ, ਫਿਰ ਮੈਂ ਆਪਣੀ ਪਾਰਟੀ ਨੂੰ ਨਾਲ ਲੈ ਕੇ ਕੇਂਦਰ ਸਰਕਾਰ ਕੋਲ ਜਾਊਂਗਾ ਜਾਂ ਸੀਬੀਆਈ ਜਾਂਚ ਕਰਾਊਂਗਾ, ਈਡੀ ਕੋ, ਜਿੱਥੋਂ ਵੀ ਬਣੀ, ਜੋ ਵੀ ਬਣਿਆ, ਹਾਲਾਤ ਬਣੇ, ਉੱਦਾਂ ਦੀ ਪੈਰਵਾਈ ਕਰਾਊਂਗਾ।
ਇਸ ਤੋਂ ਪਹਿਲਾਂ ਗਏ ਹੋ ਕਿਸੇ ਕੋਲ ਇਸ ਨੂੰ ਲੈ ਕੇ?
ਨਹੀਂ, ਪਹਿਲਾਂ ਸੀਐਮ ਪੰਜਾਬ ਦੇ ਨੈਤਿਕ ਆਧਾਰ ਦੇ ਉੱਤੇ ਮੁੱਖ ਮੰਤਰੀ ਜ਼ਰੂਰ ਅੱਜ ਮੇਰੀ ਵਿਚਾਰਧਾਰਾ ਦੇ ਨਾਲ ਪਾਰਟੀ ਦਾ ਨਹੀਂ ਹੈ, ਅੱਜ ਉਹ ਆਮ ਆਦਮੀ ਦਾ ਮੁੱਖ ਮੰਤਰੀ ਹੈ, ਮੈਂ ਆਪਣੀ ਪਾਰਟੀ ਦੀ ਵਿਚਾਰਧਾਰਾ ਦੀ ਗੱਲ ਕਰ ਰਿਹਾ, ਪਰ ਨੈਤਿਕ ਆਧਾਰ ਦੇ ਉੱਤੇ ਉਹ ਪੰਜਾਬ ਦੇ ਮੁੱਖ ਮੰਤਰੀ ਹੈ। ਪਹਿਲੇ ਮੈਂ ਉਹਨਾਂ ਕੋਲ ਲੈ ਕੇ ਜਾਊਂਗਾ।
ਤੁਸੀਂ ਕਹਿ ਰਹੇ ਸੀ ਡੀਜੀਪੀ ਸਾਹਿਬ ਨਾਲ ਗੱਲਬਾਤ ਕਰ ਰਹੇ ਹੋ ਇਸ ਨੂੰ ਲੈ ਕੇ।
ਡੀਜੀਪੀ ਸਾਹਿਬ ਨੂੰ ਮੈਂ ਆਪਣੀ ਧਮਕੀ ਮੈਨੂੰ ਦੋ ਦਿਨ ਪਹਿਲੇ ਆਈ ਹੋਈ ਹੈ, ਡੀਜੀਪੀ ਸਾਹਿਬ ਵੱਲ ਕੋਈ ਇਨਸਾਫ ਨਹੀਂ ਅਜੇ ਤੱਕ।
ਐਫ ਆਈ ਆਰ ਦਰਜ ਕਰਵਾਈ ਗਈ?
ਕੋਈ ਮੈਂ ਮੇਲ ਮੈਂ ਤੇ ਮੇਲ ਦੇ ਮਾਧਿਅਮ ਨਾਲ ਕੀਤਾ ਸੀ, ਕਿਉਂਕਿ ਡਰ ਲੱਗਦਾ ਅੱਜ ਕੱਲ੍ਹ। ਮੇਰੇ ਘਰ ਦੇ ਕਹਿ ਰਹੇ ਕਿ ਜ਼ਿਆਦਾ ਰੌਲਾ ਨਾ ਪਾਈਓ ਕਿ ਲੋਕ ਡਰ ਜਾਣਗੇ, ਲੋਕ ਘਬਰਾ ਜਾਣਗੇ।
Sheetal ਜੀ, ਇਹ ਸਮਾਂ ਸੀ Jalandhar West ਦੇ ਮੁੱਦਿਆਂ ਨੂੰ ਚੱਕਣ ਦਾ। ਇਸ ਸਮੇਂ ਇਹ ਹਾਲਾਤ ਬਣ ਚੁੱਕੇ ਨੇ ਕਿ ਤੁਹਾਡੇ ਕੋਲੋਂ ਇਹ ਪਰੇਸ਼ਾਨੀਆਂ ਚੋਂ ਨਿਕਲਿਆ ਨਹੀਂ ਜਾ ਰਿਹਾ। ਲੋਕਾਂ ਦੇ ਨਾਲ ਕਿਵੇਂ ਜੁੜੋਗੇ, ਲੋਕਾਂ ਦੀ ਗੱਲ ਕਿਵੇਂ ਕਰੋਗੇ?
ਇਹ ਵੀ ਲੋਕਾਂ ਦੀ ਪਰੇਸ਼ਾਨੀ ਹੈ, ਇਹ ਵੀ ਲੋਕਾਂ ਦੇ ਕਰਕੇ ਲੜ ਰਹੇ ਆ, ਤਾਂ ਹੀ ਧਮਕੀਆਂ ਮਿਲ ਰਹੀ ਲੋਕਾਂ ਦੀ। ਮੇਰੀ ਪਰੇਸ਼ਾਨੀ ਕਾਹਦੀ ਹੈ? ਮੇਰੀ ਪਰੇਸ਼ਾਨੀ ਤਾਂ ਸੀ ਮੈਂ ਪੱਚੀ ਲੱਖ ਲੈ ਲੈਂਦਾ, ਮੇਰੀ ਪਰੇਸ਼ਾਨੀ ਹੱਲ ਹੋ ਜਾਣੀ ਸੀ। ਮੈਂ ਉਹਨਾਂ ਦੇ ਰਿਸ਼ਵਤ ਦੇ ਪੈਸੇ ਲੈ ਲੈਂਦਾ ਜਿਹੜੀ ਮੈਨੂੰ ਉਹ ਦੇ ਰਹੇ ਸੀ, ਤੇ ਮੇਰੀ ਪਰੇਸ਼ਾਨੀ ਹੱਲ ਹੋ ਜਾਣੀ। ਮੈਂ ਲੋਕਾਂ ਦੀ ਲੜਾਈ ਲੜ ਰਿਹਾ, ਮੈਂ ਪਬਲਿਕ ਦੀ ਲੜਾਈ ਲੜ ਰਿਹਾ। ਮੇਰੇ ਲੋਕ ਮੇਰਾ ਪਰਿਵਾਰ ਆ, ਉਹ ਮੇਰਾ ਉਹਨਾਂ ਦੇ ਲਈ ਜੀਣਾ ਮਰਨਾ ਹੈ।
ਜਲੰਧਰ ਦੇ ਵਿੱਚ ਨਸ਼ਿਆਂ ਦੀ ਗੱਲ ਕਰੀਏ ਜਾਂ Jalandhar West ਦੀ ਦੇਖੀਏ ਤਾਂ ਨਸ਼ਿਆਂ ਨਾਲ ਬਹੁਤ ਬੁਰਾ ਹਾਲ ਆ। ਦੂਜੇ ਪਾਸੇ ਅੱਜ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉਹਨਾਂ ਵੱਲੋਂ ਵੀ ਇਲਜ਼ਾਮਾਤ ਲਗਾਏ ਗਏ ਆ ਕਿ ਦੋ ਸਾਲਾਂ ਦੇ ਵਿੱਚ Sheetal Angural ਨੇ ਕੁਝ ਨਹੀਂ ਕੀਤਾ।
ਉਹਨਾਂ ਦੇ ਪਿਤਾ ਜੀ ਨੂੰ ਵੀ ਸਮੇਂ ਮਿਲਿਆ, ਉਹਨਾਂ ਨੂੰ ਵੀ ਮਿਲਿਆ। ਉਹਨਾਂ ਦੇ ਸਮੇਂ ਪੰਜ ਸੌ ਤੋਂ ਉੱਤੇ ਬੱਚਾ ਮਰਿਆ ਨਸ਼ੇ ਦੇ ਨਾਲ। ਸਭ ਤੋਂ ਜ਼ਿਆਦਾ ਡਰੱਗ ਦਾ ਜਿਹੜਾ ਨਸ਼ਾ ਸੀ ਨਾ, ਇਹ ਮਹਿੰਦਰ ਭਗਤ ਜੀ ਦੇ ਪਿਤਾ ਜਦੋਂ ਮਿਨਿਸਟਰ ਸੀ, ਇਹ ਸਾਰੀ ਮਿਨਿਸਟਰੀਆਂ ਚਲਾਉਂਦੇ ਸੀ, ਇਹਨਾਂ ਦਾ ਹੀ ਪਰਿਵਾਰ ਵੀ ਵਿਕਵਾਉਂਦਾ ਸੀ। ਇਹ ਲੋਕ ਜਾਣਦੇ ਆ। ਅਗਰ ਇਹਨਾਂ ਲੋਕਾਂ ਨੇ ਚੰਗੇ ਕੰਮ ਕੀਤੇ ਹੁੰਦੇ ਤੇ ਦੋ ਵਾਰੀ ਐਮਐਲਏ ਹਾਰਦੇ ਨਾ, ਤੀਜੀ ਵਾਰੀ ਆਏ ਇਲੈਕਸ਼ਨ ਮੈਦਾਨ 'ਚ। ਮਹਿੰਦਰ ਭਗਤ ਜੀ ਦੋ ਵਾਰੀ ਪਹਿਲੇ ਵੀ ਹਾਰ ਚੁੱਕੇ ਆ।
ਪਰ ਉਹਨਾਂ ਦੇ ਵੱਲੋਂ ਸਵਾਲਾਤ ਚੁੱਕੇ ਜਾ ਰਹੇ ਆ ਕਿ ਆਮ ਆਦਮੀ ਪਾਰਟੀ ਸਪੋਰਟ ਕਰਦੀ ਸੀ, ਪਰ ਅੱਗੇ Sheetal Angural ਜੀ ਕੰਮ ਕਰਨ ਵਾਲੇ ਨਹੀਂ ਸੀ ਤੇ ਉਹਨਾਂ ਨੇ ਲੋਕਾਂ ਦੇ ਲਈ ਨਹੀਂ ਕੀਤਾ।
ਤੇ ਬਾਕੀ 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 ਹਲਕਿਆਂ 'ਚ ਕੰਮ ਹੋ ਗਏ ਆ, ਬਾਕੀ ਹਲਕਿਆਂ ਲਾਟਰੀ ਬੰਦ ਹੋ ਗਈ ਹੈ, ਬਾਕੀ ਹਲਕਿਆਂ ਦੇ ਵਿੱਚ ਹੈਗੇ। ਇਹ ਵੀ ਐਵੀਡੈਂਸ ਵਿੱਚ ਹੀ ਹੈ ਕਿ ਉਹਨਾਂ ਦੇ ਐਮਐਲਏ ਇਹ ਵੀ ਕਹਿ ਰਿਹਾ ਕਿ ਇਸ ਸਰਕਾਰ ਨੇ ਬਰਬਾਦ ਕਰਤਾ, ਦੁੱਕੀ ਦਾ ਕੰਮ ਨਹੀਂ ਕੀਤਾ। ਇਹ ਲੈਣ ਤੇ ਸੀਐਮ ਸਾਹਿਬ ਲੈ ਕੇ ਤੇ ਜਾਣ, ਇੱਥੇ ਬਹੁਤ ਕੁਝ ਲਿਖਣਾ ਹੈ ਕਿ ਉਹ ਕੀ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਐਮਐਲਏ ਕਿੱਦਾਂ ਦੁਖੀ ਹੈ ਸਰਕਾਰ ਔਰ ਸੀਐਮ ਸਾਹਿਬ ਤੋਂ। ਬਹੁਤ ਕੁਝ ਕਹਿ ਰਿਹਾ ਐਮਐਲਏ ਉਹ।
Sheetal ਜੀ, ਉਹ ਗੱਲ ਹੋ ਗਈ ਹੈ ਕਿ ਘਰ ਦਾ ਭੇਤੀ ਲੰਕਾ ਢਾਏ। ਜਦੋਂ ਪਾਰਟੀ ਦੇ ਵਿੱਚ ਸੀ ਉਦੋਂ ਸਵਾਲਾਤ ਨਹੀਂ ਚੁੱਕੇ ਗਏ, ਜਦੋਂ ਤੋਂ ਪਾਰਟੀ ਛੱਡੀ ਹੈ ਲਗਾਤਾਰ ਨਵੇਂ-ਨਵੇਂ ਖੁਲਾਸੇ ਕਰਦੇ ਰਹਿੰਦੇ ਹੋ।
ਬਿਲਕੁਲ ਜੀ, ਉਹ ਤੇ ਐਮਐਲਏ ਅਭੀ ਕਹਿ ਰਿਹਾ ਕਿ ਬੀਜੇਪੀ 'ਚ ਮੈਨੂੰ ਲੈ ਜਾਓ, ਮੈਨੂੰ ਜਲਦੀ ਜੁਆਇਨ ਕਰਾ ਦਿਓ, ਇਹ ਪਾਰਟੀ ਦੇ ਕਹਿੰਦਾ ਕੰਮ ਹੀ ਨਹੀਂ ਕਰਦੀ। ਬਹੁਤ ਗਲਤ ਲੈਂਗੁਏਜ ਬੋਲ ਰਹੇ ਹੋ, ਸੀਐਮ ਸਾਹਿਬ ਦੇ ਪ੍ਰਤੀ ਬੋਲ ਰਹੇ ਆ। ਮੰਗਾ ਤਾਂ ਸੀ ਸੀਐਮ ਸਾਹਿਬ ਤਾਂ ਹੀ ਚੰਨਾ ਚਾਕਨ ਚਾਕ ਚਾਕ ਖੁੱਲਣਾ ਚਾਕਾ।
ਤਾਂ ਮਤਲਬ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਵੀ ਵਿੱਚੋਂ ਦ- ਦੋ ਧੜਿਆਂ 'ਚ ਵੰਡੀ ਗਈ ਹੈ।
ਜਿਸ ਦਿਨ ਇਹ ਆਡੀਓ ਬਾਹਰ ਆਏਗੀ, ਉਸ ਦਿਨ ਹੀ ਪਤਾ ਲੱਗੇਗਾ।
ਤਾਂ ਹੁਣ ਕਿੰਨਾ ਸਮਾਂ ਹੋਰ ਸਾਨੂੰ ਇੰਤਜ਼ਾਰ ਕਰਨਾ ਪਵੇਗਾ ਇਸ ਲਈ?
ਮੈਂ ਆਪਣੀ ਪਾਰਟੀ ਦੇ ਨਾਲ ਗੱਲ ਕਰ ਰਿਹਾ, ਪਾਰਟੀ ਜੋ ਫੈਸਲਾ ਲਏਗੀ। ਅਸੀਂ ਯਾਰੀ ਜੇ ਇਹਨਾਂ ਨੇ ਨਹੀਂ ਜਵਾਬ ਦਿੱਤਾ, ਸੀਐਮ ਸਾਹਿਬ ਨੇ ਨਹੀਂ ਲਈ ਆਡੀਓ, ਅਸੀਂ ਸੀਬੀਆਈ ਜਾਂ ਵਿਜੀਲੈਂਸ ਜਾਂ ਈਡੀ ਕੋਲੋਂ ਜਿੱਥੋਂ ਵੀ ਕਰਾ ਸਕੇ, ਵੱਡੀ ਤੋਂ ਵੱਡੀ ਅਥਾਰਟੀ ਤੋਂ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਲੰਧਰ ਦੇ ਲੋਕਾਂ ਨੂੰ ਇਨਸਾਫ ਮਿਲ ਸਕੇ।
ਚੋਣਾਂ ਦਾ ਇੰਤਜ਼ਾਰ ਕਰੋਗੇ?
ਚੋਣਾਂ ਦੀ ਤਿਆਰੀ ਕਰ ਰਿਹਾ ਜੀ। ਅੱਜ ਜੋ ਹਾਲਾਤ ਮੇਰੇ ਪਰਿਵਾਰ ਦੇ ਬਣ ਗਏ ਆ, ਮੇਰਾ ਪਰਿਵਾਰ ਜਿੱਥੇ ਖੜਾ ਅੱਜ, ਲੋਕਾਂ ਨੇ ਕਿੱਦਾਂ ਕੁ ਪਿਆਰ ਦਿੱਤਾ, ਦੇਖੋ ਲੋਕ ਅੱਜ ਕਿੰਨਾ ਹਜ਼ਾਰਾਂ ਦੀ ਗਿਣਤੀ ਮੈਨੂੰ ਦੁਨੀਆ ਪਿਆਰ ਕਰਨ ਆਈ ਸੀ, ਪਰ ਜਿਹੜੇ ਇੱਕ ਦੋ ਪਰਸੈਂਟ ਜਿਹੜੇ ਲੋਕ ਹੈ, ਇਹ ਕਿੱਦਾਂ ਮੇਰੇ ਪਰਿਵਾਰ ਨੂੰ ਧਮਕਾ ਰਹੇ ਆ।
ਜੀ, ਮੇਰਾ ਆਖਰੀ ਸਵਾਲ ਹੈ, ਜਲੰਧਰ ਦੀ ਜਨਤਾ ਤੁਹਾਡਾ ਸਾਥ ਦੇ ਰਹੀ ਹੈ ਤੁਸੀਂ ਕਹਿ ਰਹੇ ਹੋ, ਦੂਜੇ ਪਾਸੇ ਪਹਿਲਾਂ ਵੀ ਤੁਹਾਡੇ ਕੋਲੋਂ ਸੀਟ ਸੀ ਜੋ ਹੁਣ ਦੁਬਾਰੇ ਬਾਈ ਇਲੈਕਸ਼ਨ ਦੇ ਵਿੱਚ ਸਾਹਮਣੇ ਆਈ ਹੈ, ਕਿਸ ਤਰ੍ਹਾਂ ਦੀ ਤਿਆਰੀ ਹੈ ਇਸ ਨੂੰ ਲੈ ਕੇ?
ਬਹੁਤ ਵਧੀਆ ਤਿਆਰੀ ਹੈ। ਸੱਚ ਔਰ ਝੂਠ ਦੀ ਲੜਾਈ ਹੈ। ਜਨਤਾ ਦੇ ਵਿੱਚ ਮੈਂ ਲੈ ਕੇ ਜਾ ਰਿਹਾ ਸੱਚ ਔਰ ਝੂਠ ਦਾ ਫੈਸਲਾ। ਜੋ ਭਗਵੰਤ ਮਾਨ ਜੀ ਨੇ ਅਠਾਈ ਮਹੀਨਿਆਂ 'ਚ ਨਹੀਂ ਕੀਤਾ, ਜੇ ਇਹਨਾਂ ਨੇ ਸਕੂਲ ਬਣਾਏ ਆ, ਕਾਲਜ ਬਣਾਏ ਆ, ਜੇ ਨੌਕਰੀਆਂ ਦਿੱਤੀਆਂ, ਜੇ ਮੇਰੇ ਹਲਕੇ 'ਚ ਨਸ਼ਾ ਖਤਮ ਕੀਤਾ, ਤੇ ਜ਼ਰੂਰ ਵੋਟ ਆਮ ਆਦਮੀ ਨੂੰ ਦੇ ਦਿਓ। ਤੇ ਜੇ ਕੁਛ ਵੀ ਨਹੀਂ ਕੀਤਾ, ਇਹ ਵੋਟ ਦੇ ਹੱਕਦਾਰ ਨਹੀਂ ਹੈ। ਲੋਕ ਆਮ ਆਦਮੀ ਪਾਰਟੀ ਔਰ ਇਹਨਾਂ ਦਾ ਸਿੰਬਲ ਹੈ ਝਾੜੂ, ਝਾੜੂ ਦਾ ਤੀਲਾ ਤੀਲਾ ਖਿਲਾਰਾਂਗੇ ਦੱਸ ਦੇ।
ਜੀ, ਬਹੁਤ ਧੰਨਵਾਦ ਤੁਹਾਡਾ।
ਧੰਨ ਧੰਨ।
ਤਾਂ ਬਿਲਕੁਲ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਚੱਲ ਰਿਹਾ ਹੈ, ਸੀਐਮ ਮਾਨ ਖੁਦ ਮੈਦਾਨ ਦੇ ਵਿੱਚ ਉਤਰੇ ਨੇ, ਪਰ ਦੂਜੇ ਪਾਸੇ ਸ਼ੀਤਲ ਅਨੁਰਾਗ ਜੀ ਦੇ ਨਾਲ ਲਗਾਤਾਰ, ਅੰਗੁਰਾਲ ਜੀ ਦੇ ਨਾਲ ਉਹਨਾਂ ਦੀ ਲਗਾਤਾਰ ਬਹਿਸਬਾਜ਼ੀ ਵੀ ਉਸੇ ਤਰ੍ਹਾਂ ਜਾਰੀ ਆ। ਪਰ ਹੁਣ ਸਭ ਤੋਂ ਵੱਡਾ ਸਵਾਲ ਹੈ ਇਸ ਵੀਡੀਓ ਦਾ ਕਿ ਕਦੋਂ ਤੱਕ ਇਹ ਜਨਤਕ ਕੀਤੀ ਜਾਵੇਗੀ, ਕੀ ਇਸ ਦੀ ਆਉਣ ਵਾਲੀ ਰਿਪੋਰਟ ਹੋਵੇਗੀ, ਕੀ ਇਹ ਵੀਡੀਓ ਈਡੀ ਜਾਂ ਸੀਬੀਆਈ ਕੋਲ ਜਾਵੇਗੀ ਜਾਂ ਫਿਰ ਸੀਐਮ ਮਾਨ ਖੁਦ ਇਸ ਵੀਡੀਓ ਦੇ ਲਈ ਸ਼ੀਤਲ ਜੀ ਦੇ ਨਾਲ ਕੰਟੈਕਟ ਕਰਨਗੇ। ਤਾਂ ਇਹ ਇੱਕ ਵੱਡਾ ਸਵਾਲ ਇਸ ਸਮੇਂ ਬਣਿਆ ਹੋਇਆ ਹੈ। ਇੱਕ ਪਾਸੇ ਇਲੈਕਸ਼ਨ ਦਾ ਜ਼ੋਰ ਹੈ ਤੇ ਦੂਜੇ ਪਾਸੇ ਇਸ ਵੀਡੀਓ ਦੇ ਉੱਤੇ ਪੂਰੇ ਪੰਜਾਬ ਦੀ ਨਜ਼ਰ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, JALANDHAR.